ਸਾਡੀ ਜਿਹੜੀ Dainik Savera ਦੀ ਟੀਮ ਹੈ, ਉਹ ਜ਼ੀਰੋ ਗਰਾਊਂਡ ਦੀ ਜਿਹੜੀ ਸਥਿਤੀ ਜਿਹੜੀ ਹੜ੍ਹਾਂ ਨੂੰ ਲੈ ਕੇ ਜਿਹੜੀ ਪ੍ਰਭਾਵਿਤ ਦਿਖਾ ਰਹੀ ਆ। ਸੋ ਅੱਜ ਅਸੀਂ ਪਹੁੰਚੇ ਹਾਂ ਪਿੰਡ ਮਾਨ ਦੇ ਵਿੱਚ, ਇਹ ਵੀ ਜਿਹੜਾ ਡੇਰਾ ਬਾਬਾ ਕੋਰੀਡੋਰ ਦੇ ਲਾਗੇ ਬਿਲਕੁਲ ਨਜ਼ਦੀਕ ਪਿੰਡ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਜਿਹੜੀਆਂ ਕਮਰੇ ਦੀਆਂ ਜਿਹੜੀਆਂ ਅ, ਫੋਟੋ ਤਸਵੀਰਾਂ ਜਿਹੜੀਆਂ ਸਾਡੇ ਦਰਸ਼ਕਾਂ ਨੂੰ ਜਿਹੜੀਆਂ ਸਾਂਝੀਆਂ ਕਰ ਦਿੱਤੀਆਂ ਜਾਣ। ਸੋ ਪ- ਮਾਤਾ ਹੋਣਾ ਵੱਲੋਂ ਇੱਥੇ ਜਿਹੜੀ ਰਸੋਈ ਵੀ ਜਿਹੜੀ ਬਣਾਈ ਗਈ ਸੀ, ਸੋ ਮੀਂਹ ਦੇ ਨਾਲ ਜਿਹੜੀ ਹੜ੍ਹ ਦੇ ਨਾਲ ਉਹ ਵੀ ਬਿਲਕੁਲ ਜਿਹੜੀ ਤਹਿਸ ਨਹਿਸ ਹੋ ਗਈ ਹੈ। ਚਲੋ ਹੈਗੀ ਤਾਂ ਚਲੋ ਕੱਚੀ ਸੀ, ਪਰ ਫਿਰ ਵੀ ਜਿਹੜਾ ਪਾਣੀ ਦਾ ਵਹਾਅ ਇੰਨਾ ਤੇਜ਼ ਸੀ ਤੇ ਪਾਣੀ ਦਾ ਲੈਵਲ ਵੀ ਇੰਨਾ ਬੁਨਿਆਦ ਜਿਹੜੀ ਉੱਚੀ ਸੀ ਕਿ ਉਸ ਨੂੰ ਵਹਾ ਕੇ ਲੈ ਗਈ। ਸੋ ਸਾਡੇ ਨਾਲ ਮਾਤਾ ਜੀ ਜੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅੱਛਾ ਮਾਤਾ ਜੀ, ਕੀ ਮਾਤਾ ਜੀ ਆਪਣਾ ਨਾਮ?
ਸਤਿ ਸ੍ਰੀ ਅਕਾਲ। ਸਾਨੂੰ ਪਰੇਸ਼ਾਨੀ ਇਹੋ ਹੀ ਹੈ ਵੀ ਘਰ ਦੀ ਹੈ ਜ਼ਿਆਦਾ, ਘਰ ਬਣਨਾ ਚਾਹੀਦਾ ਸਾਡਾ। ਚਲੋ ਮਾੜੀ ਮਾ ਤੁਸੀਂ ਮਦਦ ਕਰੋ ਸਾਡੀ।
ਮਾਤਾ, ਜਿਹੜੀ ਇਹ ਰਸੋਈ ਬਣਾਈ ਸੀ ਇੱਥੇ, ਇਹ ਹੜ੍ਹ ਤੋਂ ਪਹਿਲਾਂ ਪ੍ਰਭਾਵਿਤ ਹੋਈ ਜਾਂ ਪਹਿਲਾਂ ਡਿੱਗ ਪਈ?
ਹਾਂਜੀ ਹਾਂਜੀ। ਨਹੀਂ, ਹੜ੍ਹ ਤੋਂ ਪਹਿਲਾਂ ਡਿੱਗੀ, ਹੜ੍ਹ 'ਚ ਡਿੱਗੀ ਆ। ਹਾਂਜੀ, ਵੀ ਹੜ੍ਹ ਤੋਂ ਹੜ੍ਹ ਦੇ ਵਿੱਚ ਡਿੱਗੀ, ਕਣਕ ਥੱਲੇ ਆ ਗਈ, ਭੜੋਲਾ ਥੱਲੇ ਹੀ ਆ ਗਿਆ, ਇਹਦੇ ਥੱਲੇ ਰੱਖਿਆ ਸੀ। ਕਾਫੀ ਸਮਾਨ ਸੀਗਾ ਵਿੱਚ, ਸਾਰੇ ਥੱਲੇ ਆ ਗਿਆ, ਗਲ ਗੁਲ ਗਿਆ।
ਕਿ ਕਿੰਨੀ ਮਾਤਾ ਕਣਕ ਸੀ?
ਕਣਕ ਹੈਗੀ ਸੀ ਦੋ ਕੁਇੰਟਲ ਸੀ। ਹਾਂਜੀ, ਉਹ ਵੀ ਗਲ ਗਈ।
ਉਸ ਤੋਂ ਇਲਾਵਾ ਮਾਤਾ ਕੀ ਉਸ ਤੋਂ ਇਲਾਵਾ ਮਾਤਾ ਹੋਰ ਕੀ ਚੀਜ਼ਾਂ ਜਿਹੜੀਆਂ
ਹੋਰ ਇਸ ਤਰ੍ਹਾਂ ਬਿਸਤਰੇ ਬਸਤਰੇ ਸੀ, ਉਹ ਵੀ ਰੁੜ ਰੜ ਗਏ ਸਾਰੇ।
ਨਹੀਂ ਮਾਤਾ ਨਿਕਲੇ ਬਾਹਰ?
ਨਾ, ਨਹੀਂ, ਕੁਛ ਨਹੀਂ ਨਿਕਲਿਆ, ਤੁਹਾਨੂੰ ਦੱਸਣ ਦੇ ਸਭ ਕੁਛ ਇਸ ਤਰ੍ਹਾਂ ਹੀ ਵਿਗਾੜ ਗਏ।
ਕੋਈ ਚੀਜ਼ ਨਹੀਂ।
ਤੁਹਾਨੂੰ ਦੱਸਿਆ, ਸਾਡੇ ਪਾਣੀ ਤਾਂ ਕਿਤੇ ਸਿਰ ਤੋਂ ਵੀ ਤਾਂ ਚੜ ਗਿਆ ਸੀ ਜਦੋਂ ਆਪਾਂ ਘਰੋਂ ਨਿਕਲੇ ਨੇ।
ਕਦੋਂ ਮੈਡਮ ਮਾਤਾ ਜੀ ਪਾਣੀ ਇਸ ਪਿੰਡ ਦੇ ਵਿੱਚ ਦਾਖਲ ਕੀਤਾ?
ਇਹ ਪਾਣੀ ਆਇਆ ਛੇ ਵਜੇ ਆਇਆ ਜੀ। ਹਾਂਜੀ, ਅਸੀਂ ਨਹੀਂ, ਸਵੇਰ ਦੇ ਸਾਂ।
ਛੇ ਛੇ ਸ਼ਾਮ ਦੇ ਜਾਂ ਸਵੇਰ ਦੇ?
ਹਾਂਜੀ
ਤੇ ਪ੍ਰਸ਼ਾਸਨ ਵੱਲੋਂ ਤਾਂ ਪਹਿਲਾਂ ਹੀ ਜਿਹੜੀਆਂ ਇਸ ਹੜ੍ਹ ਨੂੰ ਲੈ ਕੇ ਜਾਂ ਪਾਣੀ ਨੂੰ ਲੈ ਕੇ ਅਲਰਟ ਕਰ ਦਿੱਤਾ ਗਿਆ ਹੈ, ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਕਰਾ ਤੇ
ਹਾਂਜੀ ਹਾਂਜੀ, ਕੀਤੀ ਅਨਾਉਂਸਮੈਂਟ, ਪਰ ਆਪਾਂ ਇਹਨਾਂ ਸਾਨੂੰ ਇਹ ਨਹੀਂ ਨਾ ਵੀ ਪਾਣੀ ਆ ਜਾਣਾ ਵਾ। ਅਸੀਂ ਤੇ ਰਹੇ ਭੁਲੇਖੇ ਜੀ।
ਹੁਣ ਮਨ ਦੇ ਵਿੱਚ ਵਿਚਾਰ ਨਹੀਂ ਆਇਆ ਕਿ
ਸਾਨੂੰ ਇਹ ਤਾਂ ਸਾਡੇ ਭੈਣ ਭਰਾ ਆਏ, ਸਾਨੂੰ ਕਹਿੰਦੇ ਵੀ ਸਾਡੇ ਮੰਨ ਲਓ ਤੁਸੀਂ ਇੱਥੇ ਨਾ ਸੌਂ, ਤਾਂ ਅਸੀਂ ਆਖਿਆ ਨਹੀਂ, ਆਪਣੇ ਹੀ ਘਰੇ ਰਹਿਣਾ, ਨਹੀਂ ਹੜ੍ਹ ਆਉਂਦਾ।
ਮਾਤਾ ਫਿਰ ਘਰੇ ਕਿ ਜਾਂ ਚਲ ਗਏ?
ਅਸੀਂ ਮੁੜ ਕੇ ਜਦੋਂ ਪਾਣੀ ਆਇਆ ਫੇਰ ਨਿਕਲੇ, ਜਦੋਂ ਇਹਨਾਂ ਨਾਲ ਪਾਣੀ ਚੜ ਗਿਆ ਫੇਰ ਆਪਾਂ ਨਿਕਲੇ ਆ।
ਫਿਰ ਬਾਹਰ ਜੋ ਕੋਈ ਬਚਾਈ ਨਾ, ਮਤਲਬ ਆਪਣੀ ਜਾਨ ਬਚਾ ਕੇ ਬਾਹਰ ਗਏ।
ਅੰਦਰੋਂ ਕੁਛ ਨਹੀਂ ਨਿਕਲਿਆ ਸਾਡੇ। ਹਾਂਜੀ, ਜਾਨ ਹੀ ਸਿਰਫ ਬਚੀ ਸਾਡੀ, ਹੋਰ ਕੁਛ ਨਹੀਂ ਬਚਿਆ ਸਾਡੇ ਕੋਲ।
ਮਾਤਾ, ਜਿਹੜੀ ਕੋਠੇ ਤੇ ਲਿਆ ਕੇ ਤਰਪਾਲ ਪਾਈ ਹੈ, ਇਹ ਆਪਣੇ ਕੋਲ ਲਿਆਂਦੀ ਹੈ ਕਿ ਜਾਂ
ਹਾਂਜੀ, ਇਹ ਆਪ ਮੈਂ ਲਿਆਂਦੀ ਜੇ, ਮੈਂ ਕਿਸੇ ਕੋਲ ਪੈਸੇ ਫੜ ਕੇ ਫੇਰ ਮੈਂ ਲਿਆਂਦੀ। ਮੈਂ ਕਿਹਾ ਮੇਰਾ ਕਮਰਾ ਚੋਣ ਡਿਆ ਜੇ।
ਕਾਹਦਾ ਮਾਤਾ ਜੀ ਕੰਮ ਕਰਦੇ ਆ?
ਕੰਮ ਮੈਂ ਘਰਾਂ ਦਾ ਕਰਦੀ ਜੀ। ਹਾਂਜੀ, ਤਿੰਨਾਂ ਘਰਾਂ ਦਾ
ਕਿ- ਕਿੰਨੇ ਘਰਾਂ ਵਿੱਚ ਕੰਮ ਕਰਦੇ? ਕੀ ਫਿਰ ਘਰ ਦੇ ਵਿੱਚ ਕੰਮ ਲੋਕਾਂ ਦੇ ਕਰਨ ਨਾਲ ਜਿਹੜਾ ਘਰ ਦਾ ਜਿਹੜਾ ਸਰਕਲ ਆ ਉਹ ਚੱਲ ਜਾਂਦਾ?
ਕੰਮ। ਤੁਹਾਨੂੰ ਪਤਾ ਹੀ ਹੈ, ਲੋਕੀ ਉਤਰੇ ਜਿਹੜੇ ਪੈਸੇ ਤੇ ਉਹੀ ਦੇਣਾ ਵਾ, ਹੋਰ ਉੱਥੇ ਕੀ ਦੇਣਾ ਕਿਸੇ ਨੇ। ਕੋਈ ਨੀ ਕਿਸੇ ਦੀ ਮਦਦ ਕਰਦਾ, ਕਿਸੇ ਨੇ ਪੁੱਛਿਆ ਨੀ ਹਜੇ ਤੱਕ ਆਣ ਕੇ। ਜਦੋਂ ਵੋਟਾਂ ਹੁੰਦੀਆਂ ਉਦੋਂ ਸਾਰੇ ਆ ਜਾਂਦੇ ਨੇ।
ਕਿਵੇਂ ਮਾਤਾ, ਪਿੰਡ ਦੇ ਵਿੱਚ ਐਨ ਆਰ I ਵੀਰ ਨੇ ਜਾਂ ਸਮਾਜ ਸੇਵੀ ਸੰਸਥਾ ਨੇ ਤੁਹਾਡੇ ਤੱਕ ਕਦੀ ਕਿਸੇ ਨੇ ਅਪਰੋਚ ਕੀਤੀ ਨਹੀਂ?
ਨਾ ਨਾ, ਕੋਈ ਨੀ ਕੀਤੀ।
ਮਾਤਾ, ਮੈਂ ਘਰ ਦੇ ਵਿੱਚ ਦੇਖਿਆ ਪਾਣੀ ਦਾ ਵੀ ਕੋਈ ਏਡਾ ਸਰਕਲ ਨਹੀਂ ਹੈਗਾ, ਨਲਕਾ ਲੱਗਾ।
ਨਹੀਂ ਨਹੀਂ, ਪਾਣੀ ਵੀ ਨੀ ਸਾਡੇ ਘਰ ਹੈਗਾ ਕੋਈ ਵੀ। ਹਾਂਜੀ, ਪਾਣੀ ਗੁਣ ਵੀ ਤੁਸੀਂ ਵੇਖਣ ਡੇ ਨੇ, ਉਹ ਵੀ ਤਰਲੇ ਲੈਣ ਡੇ ਤੇ ਬਾਲਟੀਆਂ ਨਾਲ ਪਾਣੀ ਲਿਆਈਦਾ।
ਕਿੰਨੇ ਮੈਂਬਰ ਹੈ ਮਾਤਾ?
ਮੈਂਬਰ ਅਸੀਂ ਸੀ ਜੇ, ਦੋ ਮੇਰੀਆਂ ਬੇਟੀਆਂ ਵਿਆਹੀਆਂ ਨੇ। ਹਾਂਜੀ।
ਮਤਲਬ ਜਿਹੜੇ ਘਰ ਦੇ ਵਿੱਚ ਕਮਾਈ ਕਰਨ ਵਾਲੇ ਤੁਸੀਂ ਹੋਰ ਕਰਦੇ?
ਕਮਾਈ ਮੇਰਾ ਘਰ ਵਾਲਾ ਕਰਦਾ ਵਾ ਕਮਾਈ, ਉਹ ਮਾੜੀ ਮੋਟੀ, ਉਹ ਵੀ ਇਸ ਤਰ੍ਹਾਂ ਦਿਹਾੜੀ ਦੱਪਾ ਕਰਨ ਡਿਆ ਵਾ। ਉਹਦੇ ਕੰਮ ਨਹੀਂ, ਉਹ ਠੀਕ ਨਹੀਂ ਰਹਿੰਦਾ, ਉਹ ਇਸ ਤਰ੍ਹਾਂ ਵਿਚਾਰਾ ਲੱਗਾ ਰਹਿੰਦਾ ਕੰਮ ਤੇ, ਤੇ ਬੇਟਾ ਮੇਰਾ ਉਹਦੇ ਕੋਲ ਕੰਮ ਨਹੀਂ ਹੁੰਦਾ ਹਜੇ।
ਮਾਤਾ ਜਿਹੜੇ ਕੱਚੇ ਕੋਠੇ ਨੇ ਕਦੀ ਫਾਈਲ ਨਹੀਂ ਭਰੀ, ਕੋਈ ਡਾਕੂਮੈਂਟ ਨਹੀਂ ਭਰੇ ਕਿ?
ਬੜੀਆਂ ਅਸੀਂ ਤਾਂ ਬਹੁਤ ਜ਼ਿਆਦੀਆਂ ਫਾਈਲਾਂ ਭਰੀਆਂ, ਪਰ ਕਿਸੇ ਨੇ ਸਾਡੀ ਸੁਣੀ ਨਹੀਂ ਹਜੇ ਤੱਕ। ਕਿਸੇ ਮੈਂਬਰ ਨੇ, ਕਿਸੇ ਸਰਪੰਚ ਨੇ ਕਦੇ ਨਹੀਂ ਸਾਡੀ ਸੁਣੀ। ਬਸ ਜਦੋਂ ਉਹਨਾਂ ਨੂੰ ਕਹੀਏ, ਉਹਨਾਂ ਕਹਿਣਾ ਕੋਈ ਗੱਲ ਨਹੀਂ, ਤੁਹਾਡੀ ਫਾਈਲ ਦਿੱਤੀ ਆ, ਤੁਹਾਡਾ ਆਪੇ ਕਮਰਾ ਬਣ ਜਾਣਾ। ਅਜੇ ਤੱਕ ਅਸੀਂ ਕਮਰਾ ਹੀ ਵੇਂਦੇ ਰਹੇ ਹਾਂ। ਸਾਡਾ ਕਿਸੇ ਨੇ ਨਹੀਂ ਸੁਣੀ ਮਦਦ, ਕਿਸੇ ਨੇ ਕੋਈ ਕੀਤੀ ਨਹੀਂ।
ਮਾਤਾ ਪੈਨਸ਼ਨ ਤਾਂ ਲੱਗੀ ਹੋਈ।
ਹਾਂਜੀ, ਪੈ- ਪੈਨਸ਼ਨ ਮੇਰੀ ਲੱਗੀ ਜੀ, ਉਹਨਾਂ ਦੀ ਨਹੀਂ ਲੱਗੀ।
ਮਾਤਾ ਜਿਹੜੇ ਐਨ ਆਰ I ਵੀਰ ਨੇ ਜਾਂ ਸਮਾਜ ਸੇਵੀ ਸੰਸਥਾ ਨੇ ਜਿਹੜੀਆਂ ਮਤਲਬ ਲੋੜਵੰਦ ਪਰਿਵਾਰਾਂ ਦੀ ਸੇਵਾ ਕਰਦੀਆਂ ਨੇ, ਮਤਲਬ ਤੁਹਾਡੀ ਜੇ ਕਿਸੇ ਨੇ ਅਪਰੋਚ ਕਰਨੀ ਹੋਵੇ ਤੇ ਕਿ- ਕਿਹੜਾ ਪਿੰਡ ਹੈ ਤੇ ਕਿਹੜਾ ਐਡਰੈਸ ਹੈ?
ਪਿੰਡ ਸਾਡਾ ਮਾਨ ਜੀ, ਹਾਂਜੀ, ਜ਼ਿਲ੍ਹਾ ਗੁਰਦਾਸਪੁਰ ਜੀ।
ਕੀ ਕੀ ਮਾਤਾ ਜੀ ਜਿਹੜੀ ਰੱਖਦੇ ਨੇ ਮੰਗ, ਵੀ ਕਮਰੇ ਦੀ ਰੱਖਦੇ ਜਾਂ ਪਾਣੀ ਦੀ ਕੀ ਸੇਵਾ ਹੋਣੀ ਚਾਹੀਦੀ ਹੈ?
ਸਾਡੇ ਚਲੋ ਇਹਨਾਂ ਸਾਡੇ ਕਮਰਾ ਚਲੋ ਬਣ ਜੇ, ਅਸੀਂ ਕਮਰੇ ਦੇ ਵਿੱਚ ਥੋੜਾ ਬਹੁਤ ਰਹਿ ਸਕਦੇ ਹਾਂ। ਇਹ ਸਾਡਾ ਬਣਨਾ ਚਾਹੀਦਾ ਜੀ।
ਮਤਲਬ ਹੜ੍ਹ ਤੋਂ ਕਿ- ਕਿੰਨੇ ਦਿਨ ਹੋ ਗਏ ਜਿਹੜੇ ਹੜ੍ਹ ਤੋਂ ਮਤਲਬ ਤੁਸੀਂ ਆਪਣੇ ਘਰ ਤੋਂ ਜਿਹੜਾ ਮਤਲਬ ਬੇ- ਬੇਘਰ ਹੋ ਗਏ?
ਅੱਜ ਤੇ ਅੱਜ ਬਾਰਾਂ ਦਿਨ ਹੋ ਗਏ ਸਾਨੂੰ ਕਿਸੇ ਦੇ ਘਰੇ ਬੈਠੇ ਨੂੰ, ਤੇ ਤੁਹਾਨੂੰ ਪਤਾ ਅੱਜ ਕੱਲ੍ਹ ਤੇ ਇੱਕ ਦਿਨ ਵੀ ਕਿਸੇ ਵੱਲ ਜਾਈਏ ਤੇ ਕਿੰਨੀ ਪਰੇਸ਼ਾਨੀ ਹੁੰਦੀ ਹੈ।
ਕੀ ਮਤਲਬ ਹੁਣ ਧੁੱਪ ਲੱਗਦੀ ਦਿਨ ਮਤਲਬ ਪੱਧਰੇ ਹੁੰਦੇ ਤੇ ਇੱਥੇ ਮਤਲਬ ਬਸ ਹੋ ਸਕਦੀ ਹੈ ਕਿ ਜਾਂ ਮਤਲਬ ਖਤਰਨਾਕ ਹੈ?
ਨਹੀਂ, ਹਜੇ ਸਾਡੀ ਵਸੋਂ ਕਿਤੇ ਕਮਰਾ ਤਾਂ ਤੁਹਾਨੂੰ ਪਤਾ ਡਿੱਗਣ ਵਾਲਾ ਵਾ, ਤੇ ਵਸੋਂ ਸਾਡੀ ਕਿਸ ਤਰ੍ਹਾਂ ਹੋ ਸਕਦੀ ਆ? ਜੇ ਆਪਾਂ ਇੱਥੇ ਆਣ ਕੇ ਵੜ ਜਾਈਏ ਤੇ ਕਮਰਾ ਉੱਤੇ ਡਿੱਗ ਪਏ, ਕੀ ਫਾਇਦਾ ਸਾਡਾ ਬਚਣ ਦਾ ਵੀ ਕੀ ਫਾਇਦਾ ਵਾ?
ਪਰਿਵਾਰ ਦੇ ਜੀਆਂ ਨੂੰ ਨੁਕਸਾਨ ਦਾ ਸੱਟ ਲੱਗਣ ਦਾ ਖਤਰਾ।
ਸਾ ਹਾਂਜੀ, ਸੱਟ ਲੱਗਣ ਦਾ ਖਤਰਾ ਸਾਨੂੰ, ਕਿਉਂਕਿ ਅਸੀਂ ਤਾਂ ਅੱਗੇ ਮਸਾਂ ਨਿਕਲੇ ਇੱਥੋਂ ਬਚ ਕੇ, ਤੇ ਜੇ ਮੰਨ ਲਓ ਕਮਰੇ ਦੇ ਵਿੱਚ ਹੇਠਾਂ ਰਹਿ ਪਈਏ, ਕਮਰਾ ਮੰਨ ਲਓ ਉੱਤੇ ਡਿੱਗ ਪਏ, ਫਿਰ ਸਾਡਾ ਕੀ ਫਾਇਦਾ ਨਿਕਲਣ ਦਾ ਵੀ ਕੀ ਫਾਇਦਾ ਹੈਗਾ?
ਜਿੱਦਾਂ ਮਾਤਾ ਜੀ ਪਿੰਡਾਂ ਦੇ ਵਿੱਚ ਐਨ ਆਰ I ਵੀਰ ਨੇ ਜਾਂ ਹੋਰ ਨੇ, ਮਤਲਬ ਉਹ ਲੋੜਵੰਦ ਬੱਚਿਆਂ ਦੇ ਜਿਹੜੇ ਲੋਕਾਂ ਦੀ ਬਾਂਹ ਫੜਦੇ ਨੇ, ਤੁਹਾਡੀ ਮਤਲਬ ਕਿਸੇ ਨੇ ਫੜੀ ਨਹੀਂ?
ਸਾਡੀ ਕਿਸੇ ਨੇ ਮਦਦ ਨਹੀਂ ਕੀਤੀ, ਕਿਸੇ ਨੇ ਬਾਂਹ ਨਹੀਂ ਫੜੀ, ਕਿਸੇ ਨੇ ਹਜੇ ਤੱਕ ਪੁੱਛਿਆ ਤੱਕ ਨਹੀਂ ਤੁਸੀਂ ਕਿੱਥੋਂ ਰੋਟੀ ਖਾਣ ਡੇ ਜੀ, ਕਿੱਥੋਂ। ਸਾਡੀ ਚਲੋ ਬਾਹਰੋਂ ਆਉਂਦੇ ਨੇ, ਉਹ ਵਿਚਾਰੇ ਮਦਦ ਕਰਨ ਡੇ ਸੀ, ਉਹ ਰੋਟੀ ਪਾਣੀ ਮਾੜਾ ਮੋਟਾ ਖਾਣ ਡੇ।
ਮ- ਮਤਲਬ ਪ੍ਰਸ਼ਾਸਨ ਦੇ ਵੱਲੋਂ ਬੋਟਾਂ ਲਗਾ ਦਿੱਤੇ ਗਏ, ਹੈਲੀਕਾਪਟਰ ਲਗਾ ਦਿੱਤਾ ਗਿਆ, ਤੁਹਾਡੇ ਤੱਕ ਰਾਸ਼ਨ ਪਹੁੰਚਦਾ ਰਿਹਾ?
ਕੋਈ ਨਹੀਂ ਪਹੁੰਚਦਾ ਰਿਹਾ। ਦੂਜਾ ਰਾਸ਼ਨ ਚੱਲ ਵਿਚਾਰੇ ਆਉਂਦੇ ਰਹੇ ਭੈਣ ਭਰਾ, ਉਹ ਵਿਚਾਰੇ ਸਾਨੂੰ ਰਾਸ਼ਨ ਪਹੁੰਚਾਉਂਦੇ ਰਹੇ ਨੇ।
ਮਤਲਬ ਸਿੱਖ ਜਿਹੜੀਆਂ ਜਥੇਬੰਦੀਆਂ ਕਹਿ ਸਕਦੇ ਆਪਾਂ ਉਹ ਉਹਨਾਂ ਵੱਲੋਂ,
ਹਾਂਜੀ ਹਾਂਜੀ ਹਾਂਜੀ, ਸਿੱਖ ਵੱਲੋਂ, ਸਿੱਖਾਂ ਵੱਲੋਂ ਆਉਂਦਾ ਰਿਹਾ ਵਾ।
ਬਾਕੀ ਜਾਂ ਪ੍ਰਸ਼ਾਸਨ ਵੱਲੋਂ ਜਿਹੜੀ ਕੋਈ ਪਹੁੰਚ ਨਹੀਂ ਹੁੰਦੀ?
ਕਿਸੇ ਵੱਲੋਂ ਨਹੀਂ ਸਾਨੂੰ ਕੁਛ ਵੀ ਨਹੀਂ ਮਿਲਿਆ।
ਮਤਲਬ ਅਜੇ ਤੱਕ ਹੁਣ ਤੱਕ ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਕਿਸੇ ਨੇ ਪਹੁੰਚ ਕੀਤੀ?
ਨਾ ਨਾ, ਗਾੜੀ ਨਹੀਂ ਕੁਛ ਵੀ ਅਜੇ ਹੋਇਆ, ਵੀ ਅਜੇ ਕੁਛ ਨਹੀਂ ਹੋਇਆ।
ਸੋ ਸਾਡੇ ਨਾਲ ਹੋਰ ਪਿੰਡ ਦੇ ਜਿਹੜੇ ਲੋਕ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸੋ ਸਾਡੇ ਨਾਲ ਬਾਬਾ ਜੀ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਬਾਬਾ ਜੀ ਇਹਨਾਂ ਦੀ ਘਰ ਦੀ ਜਿਹੜੀ ਕੰਡੀਸ਼ਨ ਹੈ ਕਿਵੇਂ ਦੇਖਦੇ?
ਬਹੁਤ ਮਾੜੀ ਕੰਡੀਸ਼ਨ ਹੈ ਜੀ, ਤੁਹਾਡੇ ਸਾਹਮਣੇ ਹੀ ਆ, ਵੇਖ ਲਓ। ਰਸੋਈ ਡਿੱਗ ਪਈ ਆ ਤੇ ਕਮਰੇ ਚੋਂ ਵੀ ਇਹਨਾਂ ਸਗੋਂ ਕਿਹਾ ਵੀ ਛੱਤ ਦਾ ਪਤਾ ਨਹੀਂ ਕਿਹੜੇ ਵੇਲੇ ਡਿੱਗ ਪਏ, ਤੇ ਤੁਸੀਂ ਉੱਧਰ ਆ ਜਾਓ, ਆਪਣੇ ਘਰ ਹੈਗੇ ਉੱਚੇ ਉੱਧਰ, ਫਿਰ ਉਦੋਂ ਦੇ ਰਹਿਣ ਦੇ ਆ।
ਮਤਲਬ ਹੜ੍ਹ ਤੋਂ ਜਦੋਂ ਪਾਣੀ ਆ ਉਦੋਂ ਤਾਂ ਚਲੋ ਇਹ ਗਏ ਨੇ ਲੋਕ, ਮਤਲਬ ਬਾਹਰ ਪ੍ਰਭਾਵਿਤ ਹੋਏ ਨੇ, ਘਰੋਂ ਬੇਘਰ ਹੋਏ ਨੇ, ਕਿ ਲੱਗਦਾ ਕਿ ਧੁੱਪ ਲੱਗਣ ਦੇ ਨਾਲ ਫਿਰ ਇੱਥੇ ਵੀ ਰਹਿਣ ਬਸੇਰਾ ਹੋ ਸਕਦਾ?
ਨਹੀਂ ਵੀਰ ਜੀ, ਤੁਸੀਂ ਆਪ ਵੇਖ ਲਿਓ, ਅੰਦਰ ਜਾ ਕੇ ਝਾਤੀ ਮਾਰੋ, ਰਹਿ ਸਕਦਾ ਨਹੀਂ ਬੰਦਾ, ਤੇ ਧੁੱਪ ਲੱਗੀ ਤੋਂ ਬਾਅਦ ਚ ਵੀ ਨਹੀਂ ਰਹਿ ਸਕਦਾ।
ਹਾਂਜੀ, ਛੱਤਾਂ ਡਿੱਗਣ ਵਾਲੀਆਂ ਨੇ, ਕੰਧਾਂ ਵੀ ਵੇਖ ਲਓ ਕਿਤਨਾ ਕੀ ਹਾਲ ਬਣਿਆ ਜੇ ਕੰਧਾਂ ਦਾ। ਉਹ ਤੁਸੀਂ ਆਪ।
ਕਿਵੇਂ ਐਨ ਆਰ I ਵੀਰ ਨੇ ਜਾਂ ਹੋਰ ਸਮਾਜ ਸੇਵੀ ਸੰਸਥਾ ਨੇ ਲੋੜਵੰਦ ਇਦਾਂ ਦੇ ਬੇਸਹਾਰਾ ਲੋਕਾਂ ਦੀ ਜਿਹੜੀ ਮਦਦ ਕਰਦੇ, ਇਹਨਾਂ ਤੱਕ ਕਦੀ ਕਿਸੇ ਨੇ ਪਹੁੰਚ ਨਹੀਂ ਕੀਤੀ?
ਨਹੀਂ, ਅਜੇ ਤੱਕ ਵੀਰ ਜੀ ਪਹੁੰਚ ਨਹੀਂ ਕੀਤੀ। ਸਰਕਾਰਾਂ ਆਉਂਦੀਆਂ ਰਹੀਆਂ ਨੇ, ਉਹਨਾਂ ਨੂੰ ਦੱਸਦੇ ਰਹੇ, ਉਹਨਾਂ ਕੋਈ ਮਸਲਾ ਹੱਲ ਨਹੀਂ ਕੀਤਾ ਤੇ ਨਾ ਹੁਣ ਸ- ਅਹ ਸਰਕਾਰਾਂ ਤੋਂ ਅਸੀਂ ਆਸ ਰੱਖਦੇ ਹਾਂ ਆਪਣੇ।
ਇਹ ਜਿਹੜੀ ਉੱਤੇ ਤਰਪਾਲ ਲੈ ਕੇ ਪਾਈ ਹੈ, ਇਹਨਾਂ ਨੂੰ ਪਾਈ ਗਈ ਜਾਂ ਕਦਮ ਮਿਲੀ ਗਈ?
ਨਹੀਂ, ਇਹ ਅਸੀਂ ਆਪਣੇ ਵੱਲੋਂ ਪਾਈ ਜੇ ਵੀਰ ਜੀ। ਹਾਂਜੀ, ਸਰਕਾਰ ਵੱਲੋਂ ਕੁਛ ਨਹੀਂ ਜੇ, ਕੋਈ ਤਰਪਾਲ ਦਾ ਟੋਟਾ ਤੱਕ ਨਹੀਂ ਦਿੱਤਾ ਉਹਨਾਂ ਤੇ ਸਰਕਾਰਾਂ ਕੀ ਦੇਣਾ ਹੈ।
ਮਤਲਬ ਸਰਕਾਰ ਵੱਲੋਂ ਤਾਂ ਕੋਈ ਅਜੇ ਜਿਵੇਂ ਪ੍ਰਸ਼ਾਸਨ ਵੱਲੋਂ ਐਡੀਆਂ ਟੀਮਾਂ ਬੋਟਾਂ ਲਗਾ ਦਿੱਤੀਆਂ ਗਈਆਂ, ਹੈਲੀਕਾਪਟਰ ਲਗਾ ਦਿੱਤੇ ਗਏ ਆ ਵੀ ਲੋੜਵੰਦ ਪ੍ਰਸ਼ਾ ਜਿਹੜੇ ਲੋਕਾਂ ਤੱਕ, ਆਮ ਲੋਕਾਂ ਤੱਕ ਇੰਨੀ ਪਾਣੀ ਹੋਣ ਦੇ ਬਾਵਜੂਦ ਜਿਹੜੀ ਕੋਈ ਨੂੰ ਤੰਗੀ ਨਾ ਹੋਵੇ, ਮੈਡੀਕਲ ਲਾਈਨ ਦੀ ਤੰਗੀ ਨਾ ਹੋਵੇ, ਇੱਥੋਂ ਤੱਕ ਕੀ ਇਹਨਾਂ ਪਹੁੰਚ ਜਾਂਦੀ ਰਹੀ ਸਾਰੀ?
ਸਰਕਾਰਾਂ ਵੱਲੋਂ ਵੀਰ ਜੀ ਹੈਲੀਕਾਪਟਰ ਆਇਆ ਸੀ ਜੀ, ਉਹਨੇ ਬੜੀ ਧੰਨ ਧੰਨ ਕਰਾਈ ਆ, ਦੋ ਪੈਕਟ ਇੱਥੇ, ਦੋ ਉੱਥੇ ਤੇ ਦੋ ਤਿੰਨ ਪਾਣੀ 'ਚ ਸੁੱਟਤੇ ਸੀ ਜੇ। ਬਹੁਤ ਧੰਨ ਧੰਨ ਕਰਾਤੀ ਹੈਲੀਕਾਪਟਰ ਨੇ। ਉਹ ਮਤਲਬ ਕਿ ਬੇੜੀਆਂ ਨਹੀਂ ਨਾ ਆਉਂਦੀਆਂ, ਉਹਨਾਂ ਕਰਾਈ ਜੇ ਧੰਨ ਧੰਨ।
ਜਿਹੜੀ ਕਿ ਡੱਕਾ ਜਿਹੜਾ ਕਹਿ ਸਕਦੇ ਆਪਾਂ ਜਹਾਜ਼ ਨਹੀਂ ਚਾੜਿਆ।
ਹਾਂਜੀ, ਜਹਾਜ਼ ਨੇ ਚਾੜਿਆ ਜੀ, ਉਹਨੇ ਤਾਂ ਧੰਨ ਧੰਨ ਕਰਾਤੀ ਆ ਤੇ। ਹਾਂਜੀ, ਦੋ ਦੋ ਪੈਕਟ ਉੱਥੇ, ਦੋ ਉੱਥੇ, ਮਤਲਬ ਕਿ ਪਾਣੀ 'ਚ ਵੀ ਕੋਈ ਭੁੱਖਾ ਨਹੀਂ ਰਿਹਾ।
ਮਤਲਬ ਜੀ ਠੀਕ ਜੀ,
ਛੱਤਾਂ ਦੀ ਤੇ ਗੱਲ ਛੱਡੋ ਤੁਸੀਂ, ਜੀਵ ਜੰਤੂ ਪਾਣੀ 'ਚ ਵੀ ਰੱਜ ਗਏ ਜੀ ਉਹਨਾਂ ਦੇ ਹੈਲੀਕਾਪਟਰ ਦੇ ਨਾਲ ਜਿਹੜਾ ਰਾਸ਼ਨ ਸੁੱਟਿਆ ਜੀ ਉਹਨਾਂ।
ਮਤਲਬ ਕਿ ਇਹ ਮਤਲਬ ਲੋੜਵੰਦ ਇਨਸਾਨ ਤੱਕ ਨਹੀਂ ਪਹੁੰਚ ਹੋਈ ਜਿਹੜੀ।
ਨਹੀਂ ਪਹੁੰਚ, ਸਰਕਾਰਾਂ ਨਹੀਂ ਜੇ ਪਹੁੰਚੀਆਂ। ਨਾਨਕ ਨਾਮ ਲੇਵਾ ਸੰਗਤਾਂ ਬਹੁਤ ਪਹੁੰਚੀਆਂ ਤੇ ਬਹੁਤ ਬਹੁਤ ਧੰਨਵਾਦ ਜੀ ਉਹਨਾਂ ਦਾ, ਉਹਨਾਂ ਨੇ ਜੇ ਕਿਸੇ ਨੂੰ ਭੁੱਖਿਆ ਰਹਿਣ ਦਿੱਤਾ। ਹਾਂਜੀ।
ਹੁਣ ਇਹ ਮਦਦ ਕਰ ਮੈਂ ਦੇਖਿਆ ਪਾਣੀ ਦਾ ਵੀ ਜਿਹੜਾ ਕੋਈ ਐਡਾ ਸਰਕਲ ਨਹੀਂ ਹੈਗਾ। ਜੇ ਕਿ ਐਨ ਆਰ I ਵੀਰ ਨੇ ਇਹਨਾਂ ਦੀ ਮਦਦ ਕਰਨੀ ਹੋਵੇ, ਸੰਸਥਾ ਨੇ ਕਰਨੀ ਹੋਵੇ, ਕਿਹੜਾ ਐਡਰੈਸ ਤੇ ਕਿਹੜਾ ਪਿੰਡ ਤੇ ਕਿਹੜਾ ਜ਼ਿਲ੍ਹਾ?
ਵੀ ਗੁਰਦਾਸਪੁਰ ਜ਼ਿਲ੍ਹਾ ਜੇ, ਪਿੰਡ ਮਾਨ ਜੇ, ਤਹਿਸੀਲ ਥਾਣਾ ਡੇਰਾ ਬਾਬਾ ਨਾਨਕ।
ਕੀ ਲੱਗਦਾ ਕਿ ਸੰਸਥਾ ਜਿਹੜੀ ਸਮਾਜ ਸੇਵੀ ਨੇ ਜਾਂ ਇੱਥੇ ਆ ਕੇ ਜ਼ੀਰੋ ਲੈਵਲ ਦੀ ਜਿਹੜੀ ਫੀਲਡ ਦੇਖ ਕੇ ਫਿਰ ਸਥਿਤੀ ਫਿਰ ਮਦਦ ਕਰਨ?
ਹਾਂਜੀ ਹਾਂਜੀ, ਮੈਂ ਕਹਿੰਦਾ ਗਰਾਊਂਡ ਲੈਵਲ ਤੇ ਵੇਖ ਕੇ ਮਦਦ ਕਰਨ। ਹਾਂਜੀ, ਤੇ ਗਰਾਊਂਡ ਲੈਵਲ ਤੇ ਆ ਕੇ ਵੇਖਣ ਵੀ ਕਿੱਦਾਂ ਦੇ ਕਿਹਦੇ ਹਾਲਾਤ ਕਿੱਦਾਂ ਦੇ, ਕਿੱਦਾਂ ਕੋਈ ਰਹਿਣ ਡਿਆ, ਫੇਰ ਮਦਦ ਕਰਨ।
ਸੋ ਇਹ ਸਨ ਪਿੰਡ ਮਾਨ, ਜਿੱਥੇ ਕਿ ਆਪਾਂ ਜ਼ੀਰੋ ਲੈਵਲ ਦੀ ਜਿਹੜੀ ਗਰਾਊਂਡ ਦੀ ਸਥਿਤੀ ਜਿਹੜੀ ਤੁਹਾਨੂੰ ਵਿਖਾਲੀ ਆ ਕਿ ਇਹ ਜਿਹੜਾ ਪਿੰਡ ਆ ਹੜ੍ਹ ਪ੍ਰਭਾਵਿਤ ਹੋਇਆ। ਮਾਤਾ ਦੇ ਕਮਰੇ ਤਾਂ ਪਹਿਲਾਂ ਵੀ ਚਲੋ ਕੰਡੀਸ਼ਨ ਜਿਹੜੀ ਐਡੀ ਕੋਈ ਜ਼ਿਆਦਾ ਨਹੀਂ ਵਧੀਆ ਸੀ। ਸੋ ਹੜ੍ਹ ਨੇ ਇਸ ਪਿੰਡ ਵਿੱਚ ਆਉ- ਪਾਣੀ ਨੇ ਆਉਣ ਦੇ ਨਾਲ ਇਹਨਾਂ ਕਮਰਿਆਂ ਦੀ ਜਿਹੜੀ ਆ ਕੰਡੀਸ਼ਨ ਹੋਰ ਵਿਗਾੜ ਦਿੱਤੀ ਆ। ਸੋ ਮਾਤਾ ਦਾ ਜਿਹੜਾ ਹੁਣ ਇੱਥੇ ਜਿਹੜਾ ਇਸ ਰਹਿਣ ਬਸੇਰੇ ਦੇ ਵਿੱਚ ਆਉਣਾ ਵੀ ਮੁਸ਼ਕਲ ਆ। ਸੋ ਐਨ ਆਰ I ਵੀਰ ਜਾਂ ਸਮਾਜ ਸੇਵੀ ਸੰਸਥਾ ਨੇ ਉਹ ਇਹਨਾਂ ਦੀ ਮਾਤਾ ਦੀ ਮਦਦ ਕਰਨ ਤਾਂ ਜੋ ਇਹ ਆਪਣੇ ਰਹਿਣ ਬਸੇਰੇ ਦੇ ਵਿੱਚ ਫਿਰ ਆ ਕੇ ਗੁਜ਼ਾਰਾ ਕਰ ਸਕਣ, ਕਿਸੇ ਦੇ ਘਰ ਜਿਹੜੇ ਘਰੋਂ ਬੇਘਰ ਹੋ ਕੇ ਜਿਹੜੇ ਰਹਿ ਰਹੇ ਨੇ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ, ਤੁਸੀਂ ਦੇਖ ਰਹੇ ਹੋ Dainik Savera.